ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੰਗ ਮਹਲਾ ਪੰਜਵਾਂ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨਦਾਈ। ਪ੍ਰਤਿਪਾਲੈ ਬਾਰਕੀ ਨਿਆਇ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨਦਾਈ। ਪ੍ਰਤਿਪਾਲੈ ਬਾਰਕੀ ਨਿਆਇ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨਦਾਈ। ਪ੍ਰਤਿਪਾਲੈ ਬਾਰਕੀ ਨਿਆਇ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨਦਾਈ। ਪ੍ਰਤਿਪਾਲੈ ਬਾਰਕੀ ਨਿਆਇ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ।
ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ।
ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ।
ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ।
ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਪ੍ਰਭ ਮੇਰੋ ਏ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਵਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸਤ ਸੰਗਤ ਤੈ, ਮਗਨ ਭਏ ਲਿਵ ਲਾਈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।